ਇਹ ਕੋਈ ਬਾਰਾਂ ਕੁ ਵਜੇ ਨਾਲ ਅੱਗ ਲੱਗੀ ਸੀ। ਨਹੀਂ, ਅਸੀਂ ਇੱਥੇ ਜਾਂ ਪ- ਪਿੰਡ ਦਾ ਕੋਈ ਪੰਜ ਛੇ ਕਿਲੋਮੀਟਰ ਦੂਰ ਆ, ਫੋਨ ਕੀਤਾ ਕਿ ਇਹਨੇ ਵੀ ਇੱਦਾਂ ਅੱਗ ਲੱਗ ਗਈ ਹੈ ਤੇ ਉਸੇ ਵੇਲੇ ਅਸੀਂ ਇੱਥੇ ਆ ਗਏ ਹਾਂ ਅਸੀਂ। ਪਰ ਅੱਗ ਦੇ ਉੱਤੇ ਕਾਬੂ ਪਾਉਣ ਦਾ ਕੋਈ ਕਾਰਨ ਹੀ ਨਹੀਂ, ਬਹੁਤ ਜ਼ਿਆਦਾ ਤੇਜ਼ ਹਨੇਰੀ ਜਿਹਦੇ ਕਰਕੇ ਅੱਗ।
ਅੱਗ ਉਹ ਸਾਈਲਰ ਤੋਂ ਲੱਗੀ, ਪਤਾ ਨਹੀਂ ਲੱਗਾ।
ਤੇ ਤੁਹਾਡੀ ਕਿੰਨੀ ਕੁ ਏਕੜ ਨੁਕਸਾਨ?
ਪੱਚੀ ਏਕੜ।
ਪੱਚੀ ਏਕੜ। ਹੋਰ ਕੀ ਕੀ ਨੁਕਸਾਨ ਹੋਇਆ ਜੀ?
ਵੇਲਰ ਲੂਸ ਕੈ।
ਕਿੰਨੇ ਕੁ ਹੈਗਾ ਜੀ ਬੈਲਰ ਕਿੱਡਾ?
ਪੰਦਰਾਂ ਲੱਖ ਦਾ, ਕੋਈ ਦਸ ਲੱਖ ਦੀ ਪਰਾਲੀ ਸੀ, ਇੱਕ ਟਰਾਲਾ ਸੀਗਾ।
ਸਾਰਾ ਕੁਝ ਸੜ ਕੇ ਸਵਾਹ ਹੋ ਗਿਆ।
ਹਾਂਜੀ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ?
ਪ੍ਰਸ਼ਾਸਨ ਤਾਂ ਇਹੀ ਕਰਨਾ ਹੈ।
ਬਕਾਇਦਾ ਮੈਂ ਆਪਣੇ ਮਾਰਕੀਟ ਕਮੇਟੀ ਦੇ ਆੜ੍ਹਤੀਆਂ ਦੇ ਗਰੁੱਪ ਦੇ ਵਿੱਚ ਮੈਸੇਜ ਪਾਇਆ ਕਿ ਸਾਰੇ ਵੀਰ ਸਾਨੂੰ ਸਹਿਯੋਗ ਕਰਨ ਅੱਗ ਬੁਝਾਉਣ ਦੇ ਵਿੱਚ। ਵੇਖੋ, ਜੋ ਉਪਰਾਲਾ ਸਾਡਾ ਵਾ ਕਰ ਸਕਦੇ ਹਾਂ।
ਚੇਅਰਮੈਨ ਸਾਹਿਬ, ਇੱਕ ਘੰਟੇ ਤੋਂ ਵੱਧ ਹੋ ਗਿਆ।
ਜਿਹੜੀ ਕੁਦਰਤ ਦੀ, ਵੇਖੋ ਗੱਲ ਸੁਣੋ, ਮੈਂ ਮੰਨਦਾ ਤੁਹਾਡੇ ਨੂੰ, ਹੁਣ ਗੁਰਦਾਸਪੁਰੋਂ ਗੱਡੀ ਨੇ ਚੱਲ ਕੇ ਆਉਣਾ, ਜਦੋਂ ਆਪਾਂ ਦੱਸਣਾ ਕੋਈ ਪੰਜ ਦਸ ਮਿੰਟ ਕਈ ਵਾਰੀ ਤਿਆਰੀ ਕਰਦਿਆਂ ਲੱਗ ਜਾਂਦੇ ਨੇ। ਕਿਸੇ ਵੇਲੇ ਡਰਾਈਵਰ ਗੱਡੀ ਦੇ ਜਿਹੜੇ ਨੇ ਰੋਟੀ ਖਾਣ ਦਾ ਸਮਾਂ ਲੰਚ ਟਾਈਮ ਦਾ, ਕਿਸੇ ਵੇਲੇ ਕੋਈ ਕਿਸੇ ਨੂੰ ਪਤਾ ਨਹੀਂ ਕਿ ਕੋਈ ਦੁਰਘਟਨਾ ਹੋ ਸਕਦੀ ਹੈ।
ਸਰ, ਵੈਸੇ ਕਲਾਨੌਰ ਦੇ ਵਿੱਚ ਏਡਾ ਵੱਡਾ ਕਸਬਾ ਵਾ, ਇੱਥੇ ਫਾਇਰ ਬ੍ਰਿਗੇਡ ਚਾਹੀਦੀ ਹੈ ਇੱਕ, ਕਲਾਨੌਰ ਦਾਣਾ ਮੰਡੀ ਨੂੰ ਵੀ ਇੱਕ
ਇਹ ਮਤਲਬ ਬੜੀ ਵਾਰੀ ਕਿਹਾ ਵੀ ਕਲਾਂ ਦੇ ਵਿੱਚ ਰੱਖੀ ਹੋ ਜੀ।
ਬਿਲਕੁਲ ਚਾਹੀਦੀ ਹੈ ਜੀ।
ਚਾਹੀਦੀ ਹੈ।
ਅਸੀਂ ਸਰਕਾਰ ਨੂੰ ਅਪੀਲ ਵੀ ਕੀਤੀ ਹੈ, ਕਈ ਕਾਰਨਾਂ ਕਰਕੇ, ਪਿਛਲੀਆਂ ਸਰਕਾਰਾਂ ਦੀਆਂ ਨਾਕਾਮੀਆਂ ਕਰਕੇ ਤੇ ਜਿਹੜੀਆਂ ਨੇ ਗੱਡੀਆਂ ਕਈ ਡੇਰਾ ਬਾਬਾ ਨਾਨਕ ਵੀ ਹੈਗੀਆਂ ਪਿੱਛੇ ਚਲੇ ਗਈਆਂ, ਤੇ ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਆਪਾਂ ਇੱਥੇ ਲਈਏ, ਪਰ ਸਮਾਂ ਜਿਹੜਾ ਚਾਹੀਦਾ। ਪਰ ਇਸ ਦੁਰਘਟਨਾ ਪਤਾ ਨਹੀਂ ਸੀ ਕਿ ਇਹ ਇਸ ਮੌਕੇ ਤੇ ਹੋ ਸਕਦੀ ਆ। ਫਿਰ ਵੀ ਸਾਡਾ ਪ੍ਰਸ਼ਾਸਨ ਦਾ ਪ੍ਰਬੰਧ, ਉਹ ਪਿੱਛੇ ਨੂੰ ਤੁਸੀਂ ਕੈਮਰਾ ਮਾਰ ਕੇ ਦਿਖਾ ਸਕਦੇ ਹੋ, ਸਾਡੀਆਂ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਪਹੁੰਚ ਚੁੱਕੀਆਂ ਨੇ।
ਕਿਸਾਨਾਂ ਵੱਲੋਂ ਇਹ ਕਿਹਾ ਜਾ ਰਿਹਾ ਵੀ ਜਦੋਂ ਕਿਸਾਨਾਂ ਵੱਲੋਂ
ਕਿਉਂਕਿ ਜਿਹੜਾ ਕੰਮ ਫਾਇਰ ਬ੍ਰਿਗੇਡ ਦਾ, ਕਿਸਾਨਾਂ ਵੱਲੋਂ ਆਪ ਡਰਮ ਲਿਆ ਕੇ ਪਾਣੀ ਦੇ ਆਪ ਬੁਝਾਈ ਜਾ ਰਹੀ ਆ।
ਅਸੀਂ ਅਪੀਲ ਕੀਤੀ ਹੈ ਜੀ ਕਿਸਾਨਾਂ ਨੂੰ ਕਿ ਵੱਧ ਤੋਂ ਵੱਧ ਇੱਥੇ ਸਹਿਯੋਗ ਕਰੋ ਕਿ ਇਹ ਕਿਸਾਨ, ਇਹ ਇੱਕ ਕਿਸਾਨ ਦੀ ਕਣਕ ਨਹੀਂ ਹੈ, ਸਾਡੀ ਸਾਰਿਆਂ ਦੀ।
ਸਰ ਸਰ ਕਿਸਾਨ ਇਹ ਵੀ ਕਹਿ ਰਹੇ ਨੇ ਪਰਾਲੀ ਨੂੰ ਅੱਗ ਲੱਗੇ ਉਸ ਵੇਲੇ ਸੈਟਲਾਈਟ ਤੋਂ ਚੁੱਕ ਲੈਂਦੇ ਨੇ, ਹੁਣ ਕਿਉਂ ਨਹੀਂ ਆ ਰਹੀ ਪ੍ਰਸ਼ਾਸਨ ਵੱਲੋਂ?
ਵੇਖੋ, ਬੇਨਤੀ ਇਹ ਆ ਕਿ ਜਿਸ ਵੇਲੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਪਤਾ ਲੱਗਿਆ ਜਾਂ ਸੈਟਲਾਈਟ ਰਾਹੀਂ ਲੱਗ ਗਿਆ ਜਾਂ ਕਿਸੇ ਨੇ ਮੈਸੇਜ ਲਾਇਆ, ਸਰਕਾਰ ਪੂਰੇ ਐਕਸ਼ਨ ਦੇ ਵਿੱਚ ਹੈ। ਪਿਛਲੀ ਵਾਰ ਪਿੱਛੇ ਤੁਸੀਂ ਕੈਮਰਾ ਮਾਰ ਕੇ ਦਿਖਾ ਸਕਦੇ ਹੋ, ਗੱਡੀਆਂ ਪਹੁੰਚ ਚੁੱਕੀਆਂ ਫਾਇਰ ਬ੍ਰਿਗੇਡ ਦੀਆਂ।
ਬੜਾ ਮਾੜਾ ਸਮਾਂ ਹੈ ਕਿ ਕਿਸਾਨਾਂ ਦੀ ਫਸਲ ਬਿਲਕੁਲ ਪੱਕ ਕੇ ਤਿਆਰ ਹੋ ਗਈ ਹੈ ਤੇ ਲਗਭਗ ਚਾਰ ਸੌ ਏਕੜ ਦੇ ਕਰੀਬ ਜਿਹੜਾ ਕੁਦਰਤੀ ਜਿਹੜੀ ਅੱਗ ਲੱਗ ਗਈ ਆ, ਉਹਦੇ ਨਾਲ ਬਹੁਤ ਵੱਡਾ ਜ਼ਿਮੀਂਦਾਰਾਂ ਦਾ ਜਿਹੜਾ ਨੁਕਸਾਨ ਹੋਇਆ। ਤਾਂ ਕੁਛ ਪਰਾਲੀ ਇਕੱਠੀ ਸੀਗੀ ਆ ਇਹਨਾਂ ਜ਼ਿਮੀਂਦਾਰਾਂ ਦੇ, ਬਾਇਲਰ ਵਗੈਰਾ ਵਿੱਚ ਸੀਗੇ, ਉਹ ਵੀ ਸੜ ਗਏ ਨੇ, ਕੁਛ ਟਰਾਲੇ ਵਗੈਰਾ ਵੀ ਸੜ ਗਏ। ਬਹੁਤ ਜਿਹੜਾ ਵਾ ਮਾਲੀ ਨੁਕਸਾਨ ਹੋਇਆ। ਚਲੋ ਜਾਨੀ ਜਿਹੜਾ ਵਾ ਉਹ ਤਾਂ ਬਚਾਅ ਹੋ ਗਿਆ, ਪਰ ਇਹਨਾਂ ਦੀ ਮੈਂ ਕਹਿ ਦਿੱਤਾ ਵਾ ਤਹਿਸੀਲਦਾਰ ਸਾਹਿਬ ਨੂੰ ਕਿ ਇਹਨਾਂ ਦੀ ਕਰਾਓ ਗਰਦੌਰੀ ਕਰਾਓ।
ਇੱਕ ਸਰ ਕਿਸਾਨਾਂ ਵੱਲੋਂ ਰੋਸ ਪ੍ਰਗਟਾਇਆ ਵੀ ਦੋ ਘੰਟੇ ਤੋਂ ਬਾਅਦ ਹੋ ਗਏ ਫੋਨ ਕਰਦੇ ਫਾਇਰ ਬ੍ਰਿਗੇਡ ਨੂੰ, ਪਰ ਪਹੁੰਚੀ ਨਹੀਂ ਜੀ।
ਨਹੀਂ ਜੀ, ਬਿਲਕੁਲ। ਦੇਖੋ, ਫਾਇਰ ਬ੍ਰਿਗੇਡ ਦਾ ਡੇਰਾ ਬਾਬਾ ਨਾਨਕ ਤੋਂ, ਗੁਰਦਾਸਪੁਰ ਤੋਂ, ਬਟਾਲੇ ਤੋਂ ਚੱਲ ਕੇ ਆਉਣੇ ਨੇ। ਜਿਸ ਵੇਲੇ ਫੋਨ ਹੋਇਆ, ਸਭ ਤੋਂ ਪਹਿਲਾਂ ਡੇਰਾ ਬਾਬਾ ਨਾਨਕ ਦੇ ਜਿਹੜੇ ਕੋਰੀਡੋਰ ਤੇ ਫਾਇਰ ਬ੍ਰਿਗੇਡ ਦੀ ਗੱਡੀ ਖੜੀ ਹੈ, ਸਭ ਤੋਂ ਪਹਿਲਾਂ ਆਣ ਕੇ ਉਹਨੇ ਕੰਟਰੋਲ ਕੀਤਾ। ਤਾਂ ਮੈਂ ਥੋੜਾ ਲੇਟ ਆਇਆ ਵਾਂ, ਮੈਨੂੰ ਜੋ ਤਹਿਸੀਲਦਾਰ ਸਾਹਿਬ ਨੇ ਦੱਸਿਆ, ਮੇਰੇ ਨਾਲ ਖੜੇ ਨੇ, ਉਹ ਕਹਿੰਦੇ ਕਿ ਮੇਨ ਪ੍ਰੋਬਲਮ ਜਿਹੜਾ ਕੰਟਰੋਲ ਆ ਉਸ ਗੱਡੀ ਡੇਰਾ ਬਾਬਾ ਨੇ ਕਾਫੀ ਹੱਦ ਤੱਕ ਉਹਨੇ ਕੰਟਰੋਲ ਕਰ ਲਿਆ ਸੀ। ਫਾਇਰ ਬ੍ਰਿਗੇਡ ਦੀ ਡੇਰਾ ਬਾਬਾ ਨਾਨਕ ਦੀ ਚੌਵੀ ਘੰਟੇ ਜਿਹੜੀ ਆ ਫਾਇਰ ਬ੍ਰਿਗੇਡ ਦੀ ਇੱਕ ਗੱਡੀ ਕੋਰੀਡੋਰ ਤੇ ਖੜੀ ਰਹਿੰਦੀ ਹੈ।
ਬਟਾਲੇ ਵੀ ਕੋਰੀਡੋਰ ਦਾ ਸਾਰੀਆਂ ਗੱਡੀਆਂ ਪ੍ਰੋਪਰ ਤੌਰ ਤੇ ਕਣਕ ਦੇ ਸੀਜ਼ਨ ਨੂੰ ਮੁੱਖ ਰੱਖ ਕੇ ਪੂਰੀਆਂ ਪਾਣੀ ਨਾਲ ਭਰ ਕੇ ਰਾਖੀਆਂ ਖਿਲਾਰੀਆਂ ਹੁੰਦੀਆਂ ਵੀ ਸਾਰੇ ਜ਼ਿਲ੍ਹੇ ਦਾ ਹੀ ਕੰਟਰੋਲ ਕਰਨਾ, ਕੋਈ ਕਲਾਨੌਰ ਦਾ ਇਕੱਲਾ ਨਹੀਂ ਜਾਂ ਡੇਰਾ ਬਾਬਾ ਨਾਨਕ ਦਾ ਨਹੀਂ, ਸਾਰਾ ਜ਼ਿਲ੍ਹਾ ਜਿਹੜਾ ਉਹੀ ਪ੍ਰਸ਼ਾਸਨ ਨੇ ਦੇਖਣਾ। ਔਰ ਕਿਤੇ ਵੀ ਇਹੋ ਜਿਹੀ ਕੋਈ ਘਟਨਾ ਵਾਪਰਦੀ ਹੈ ਤਾਂ ਤੁਰੰਤ ਉੱਥੇ ਫਾਇਰ ਬ੍ਰਿਗੇਡ ਔਰ ਪੂਰਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਆਰਮੀ ਵਾਲੇ ਸਾਡੇ ਵੀਰ ਉਹ ਜਾਂ ਸਿਵਲ ਦਾ ਪ੍ਰਸ਼ਾਸਨ ਸਾਰਾ ਇੱਥੇ ਮੌਕੇ ਤੇ ਜਿਹੜਾ ਹਾਜ਼ਰ ਹੈ। ਕਿਸਾਨਾਂ ਨੇ ਜਿਹੜੇ ਮੇਨ ਕਿਹਾ ਜੀ ਉੱਥੇ ਸੈਲਰ ਲੱਗੇ ਨੇ, ਸੈਲਰ ਤੋਂ ਜਿਹੜੀ ਚੌਵੀ ਘੰਟੇ ਵਾਲੀ ਲਾਈਟ ਜਗਦੀ, ਇਹਨਾਂ ਨੂੰ ਖਦਸ਼ਾ ਇਹੀ ਹੈ ਕਿ ਉੱਥੇ ਚੌਵੀ ਘੰਟੇ ਲਾਈਟ ਜਾਣ ਨਾਲ ਉੱਥੇ ਸਪਾਰਕ ਹੋਇਆ। ਉਹ ਆਪਾਂ ਪਤਾ ਕਰਾਂਗੇ, ਜੇ ਉਹਨਾਂ ਸਪਲਾਈ ਦਿੱਤੀ ਹੋਈ ਤਾਂ ਉਹਦੇ ਤੇ ਜਿਹੜੀ ਬਣਦੀ ਕਾਰਵਾਈ ਜ਼ਰੂਰ ਕਰਾਵਾਂਗੇ।
ਗਰਦੌਰੀਆਂ ਕਰਾ ਕੇ ਮੁਆਵਜ਼ਾ ਦਿੱਤਾ ਜਾਏਗਾ ਜੀ?
ਬਿਲਕੁਲ ਦਿੱਤਾ ਜਾਊਗਾ ਜੀ।